ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਆਂ ਮੈਂ ਮਨਪ੍ਰੀਤ ਬਾਦਲ ਖੋਤੇ ਨੂੰ ਮੁਖਾਤਬ ਹੈ ਔਰ ਇਹ ਸਨੇ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਾਦਲ ਨਾਲ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخਲਾਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਹੈ ਜਿੱਥੇ ਸਾਰੀ ਦੁਨੀਆ 'ਚ ਸਾਡੀ ਜਗ ਰਸਾਈ ਹੋ ਰਹੀ ਹੈ ਮੇਰਾ ਦਿਲੇ ਇਸ ਗਲਤੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਹਨ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਆਉਂਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬਣੇ ਕਿੰਨੇ ਬੰਦਰਗਾਹ ਬਣੇ ਕਿੰਨੇ ਬਿਜਲੀ ਘਰ ਬਣੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਂ ਲੀ ਪਰ ਇੱਕ ਆਪੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ ਅੱਜ ਤੋਂ ਕੋਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ ਹੰਕਾਰਤ ਦੀ ਨਿਗਾਹ ਨਾਲ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾ ਸਾਲਾਂ ਚ ਹੋਈਆਂ। ਇਹੀ ਲੋਕ ਜਿਹਨੂੰ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹਾਂ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹਾਂ ਦੇਖਦੇ। ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾ ਸਾਲਾਂ ਦੀ ਪ੍ਰਾਈਮ ਮਿੰਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ। ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਟੀ.ਆਰ.ਪੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਤੇ ਫੈਲ ਜੇ ਸਿਆਸਤਦਾਨ ਹੈ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਹਨਾਬ ਸਨਾਬ ਅਫਵਾਹਾਂ ਵਲੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਤਨੀਆ ਹੋ ਸਕਦੀਆਂ ਪਰ ਬਨਪ੍ਰੀਤ ਦੇ ਵਿੱਚ ਇੱਕ ਕਮੀ ਨਹੀਂ ਹੈ ਔਰ ਉਹ ਹੈ ਬਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਇਸ਼ਕ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸਕਦੇ। ਦੋਸਤੋ ਕਿਸੇ ਕਵੀ ਨੇ ਲਿਖਿਆ ਹੈ ਹਜ਼ਾਰੋਂ ਬਿਜੀਆਂ ਗਿਰੇ ਲੱਖੋਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹਿਣਗੇ ਜੋ ਖਿਲਨੇ ਵਾਲੇ ਹੈ। ਇੱਕ ਅਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ। ਔਰ ਇਸ ਵੀਡੀਓ ਲਈ ਮੈਂ ਆਪਣੇ ਦੋਸਤਾਂ ਨੂੰ ਮੇਰੇ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ-ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਤੋਂ ਬੜੀਆਂ ਆਸਾਂ ਬਾਬਸਤਾ ਹੈ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸਕੀ ਲਹਿਰ ਨਹੀਂ ਉਹ ਕਿਆ ਕਰਿਆ ਹੈ ਤੁੰਦ ਜਿਸਕੀ ਕਬਾਲ ਮਹੀ ਕੋ ਕੈਸਾ ਤੂਫਾਨ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੇ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ ਜੇ ਬਟਨ ਸਹੀ ਲੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪ੍ਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਓ ਜੈ ਜਲੇ